ਤਾਂ ਹਾਂਜੀ, ਤੁਸੀਂ ਨਹੀਂ ਬੁਲਾਉਣੀ ਸਤਿ ਸ੍ਰੀ ਅਕਾਲ?
ਤਾਤੀ ਦੀ ਤਾਂ ਤਾੜੀ।
ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ?
ਮੈਂ ਠੀਕ ਹਾਂ।
ਕੀ ਕਰੀ ਜਾਂਦਾ ਤੂੰ?
ਖੁੱਡ ਬਣਾਉਣੇ ਸੀ।
ਖੁੱਡ?
ਆਹ ਦੇ ਕਿੱਡੀ ਵੱਡੀ ਬਣੀ।
ਇਹ ਕੀ ਕੱਲ੍ਹ ਬਣਾਈ ਜਾਂਦੇ ਤੁਸੀਂ?
ਇੱਥੇ ਦੀ ਬਣਾਈ ਆ।
ਪਤਾ ਨਹੀਂ।
ਲੈ ਆ, ਤੇਰੀ ਤਾਂ ਛੋਟੀ ਜਿਹੀ ਆ।
ਉਹਦੀ?
ਉਹਦੀ ਦੇਖ ਕਿੰਨੀ ਵੱਡੀ ਆ, ਨਾਲੇ ਕਿੰਨੀ ਸਾਫ਼ ਕੀਤੀ ਆ ਉਹਨੇ।
ਹੁਣ ਮੈਂ ਵੀ ਆਪਣੀ ਬਣਾਉਣੀ।
ਲੈ ਬਣਾ ਲਈ, ਕਿੱਡੀ ਕੁ ਨਿੱਕੀ ਜਿਹੀ ਤਾਂ ਹੈਗੀ ਆ।
ਨਹੀਂ, ਥੋੜਾ ਵੱਡੀ ਹੋਈ। ਦੇਖੀ।
ਨਹੀਂ, ਹਜੇ ਵੀ ਨਹੀਂ ਵੱਡੀ ਹੋਈ ਹੈਗੀ।
ਉਹਦੀ?
ਉਹਦੀ ਬਹੁਤ ਵੱਡੀ ਆ ਬਈ। ਤੇਗ ਨੇ ਹੁਣ ਦੇਖਿਓ ਕਿੱਡੀ ਵੱਡੀ ਬਣਾਉਣੀ ਆ।
ਤੂੰ ਵੀ ਬਣਾਈ, ਮੈਂ ਇਧਰੋਂ ਵੱਡੀ ਬਣਾ ਦੇ।
ਮੈਂ ਕਿਉਂ ਬਣਾ ਦੇਵਾਂ?
ਇਧਰੋਂ ਦਾਦੀ ਵੱਡੀ ਬਣਾ ਦੇ।
ਮੈਂ ਕਾਹਲੇ ਬਣਾਵਾਂ? ਤੂੰ ਬਣਾ।
ਨਹੀਂ, ਇਧਰੋਂ ਉਹਦੀ ਵੱਡੀ ਬਣਾ ਦੇ।
ਤਨੀ ਕਿਉਂ ਬਣਾਵੇ? ਤੇਰੀ ਆ, ਤਨੀ ਆਪਣੀ ਬਣਾਉਂਦੀ ਪਈ ਆ, ਤੂੰ ਆਪਣੀ ਬਣਾ।
ਮੇਰੇ ਇਹਦੇ ਨਾਲ ਦੀ ਆ ਮੈਂ ਤੇ ਤੁਹਾਡੇ ਦੀ।
ਲੈ ਲੈ, ਮੈਂ ਇਸ ਖੁੱਡ ਦੇ ਲਾਗੇ ਆ ਜਾਨਾ। ਕੱਲ੍ਹ ਹੀ ਲਾਗੇ ਆ ਜਾਨਾ, ਤੂੰ ਕਿਉਂ ਲਾਗੇ ਆਵੇਂ ਉਹਦੇ?
ਹੈਂ?
ਤੂੰ ਕਾਹਲੇ ਲਾਗੇ ਆਉਣਾ ਆ? ਤੂੰ ਬਣਾ ਆਪਣੀ।
ਹਲੇ ਪਹਿਲਾਂ
ਤਨੀ, ਤੂੰ ਇਹਦੀ ਨਾ ਖੁੱਡ ਬਣਾਈਂ, ਅੱਛਾ?
ਪਹਿਲਾਂ ਐਕਸਚੇਂਜ ਕਰਕੇ ਹਟਿਆ, ਮੈਂ ਉਹ ਬਣਾਈ ਸੀ, ਫੇਰ ਆਹ ਲੈ ਲਈ, ਮੈਨੂੰ ਕਹਿੰਦਾ ਤੂੰ ਆਹ ਲੈ ਲੈ।
ਨਹੀਂ, ਤੂੰ ਨਹੀਂ ਹੁਣ ਨਹੀਂ ਦੇਣੀ ਹੈਗੀ, ਇਦਾਂ ਨਹੀਂ ਕਰਨੀ ਹੈਗੀ। ਇਹ ਬਹੁਤ ਤੇਜ਼ ਆ ਇਹ। ਆਹੋ, ਚੱਲ ਆਪੇ ਬਣਾ ਤੂੰ ਖੁੱਡ। ਇਹਦੇ ਵਿੱਚ ਤੂੰ ਰਹਿਣਾ ਆ?
ਨਹੀਂ।
ਤੂੰ ਇੱਥੇ ਸੋਇਆ ਕਰਨਾ? ਲੈ, ਆ ਕੀ ਕਰੀ ਜਾਂਦਾ? ਮਿੱਟੀ ਤਾਂ ਨਿਕਲਦੀ ਨਹੀਂ ਤੇਰੇ ਕੋਲੋਂ। ਪੂਰਤੀ ਖੁੱਡ ਲੈ ਲਓ। ਹੋ।
ਹਾਂ, ਮੇਰੀ ਵੱਡੀ ਜਿਹੀ ਬਣਾ ਦੇ, ਜਿੱਦਾਂ ਤੂੰ ਬਣਾਈ ਆ।
ਕਿਉਂ ਬਣਾ ਦੇਵੇ ਉਹ?
ਬਣਾ ਦੇ।
ਨਹੀਂ ਬਣਾਉਣੀ ਉਹਨੇ।
ਨਹੀਂ, ਬਣਾ ਦੇ ਇੱਕ ਵਾਰੀ।
ਕੱਲ੍ਹ ਹੀ ਬਣਾ ਦੇਵੇ ਉਹ। ਨਹੀਂ ਬਣਾਉਣੀ ਤੰਨੀ, ਨਹੀਂ ਬਣਾਉਣੀ।
ਬਣਾ ਦੇ ਵੱਡੀ।
ਨਹੀਂ ਬਣਾਉਣੀ, ਨਹੀਂ, ਉਹ ਆਪਣੀ ਬਣਾਉਂਦੀ ਆ, ਨਹੀਂ ਬਣਾਉਣੀ, ਨਹੀਂ।
ਵੱਡੀ ਬਣਾ ਦੇ। ਵੱਡੀ ਬਣਾ ਦੇ ਤਾਂ।
ਮੈਂ ਇੰਨੀ ਨਹੀਂ ਮੇਰੇ ਤੋਂ।
ਲੈ, ਹਾਂ, ਤੰਨੀ ਵੀ ਕਹਿੰਦੀ ਮੈਂ ਨਹੀਂ ਬਣਾਉਣੀ। ਹਾਂ। ਕੀ ਗੱਲ ਆ?
ਬਾਬਾ, ਮੈਂ ਵੱਡੀ ਖੁੱਡ ਬਣਾਉਣੀ, ਮੇਰੀ ਤੋਤੀ ਨੇ ਰਹੀ।
ਤੇ ਤੰਨੀ ਆਪਣੀ ਬਣਾਉਂਦੀ ਆ, ਤੇਰੀ ਕਾਹਲੇ ਬਣਾ ਕੇ ਦੇਵੇ ਉਹ ਤੈਨੂੰ? ਹੈਂ?
ਹੈਂ? ਮੈਨੂੰ ਵੀ ਇੱਥੇ ਵੱਡੀ ਜਿਹੀ ਬਣਾ ਦੇ।
ਲੈ, ਤੇਰੀ ਤਾਂ ਹੈ ਹੀ ਨਹੀਂ। ਤੂੰ ਆ ਮਿੱਟੀ ਦੇ ਕੱਢ ਤੂੰ।
ਜਿੱਦਾਂ
ਓਦਾਂ ਵਿੱਚੋਂ ਟੋਆ ਪੱਟ, ਟੋਆ ਪੱਟ, ਵਿੱਚੋਂ ਮਿੱਟੀ ਕੱਢੀ ਚੱਲ ਬਾਹਰ ਨੂੰ, ਮਾਰੀ ਚੱਲ ਚੱਕ ਚੱਕ।
ਜਿੱਦਾਂ ਏਦਾਂ। ਦੂਜਾ ਡੰਡਾ ਕਿੱਥੇ ਆ?
ਉਹਦੇ ਉੱਪਰ ਹੀ ਰੱਖਿਆ।
ਆ ਲੈ ਲਾ, ਮੈਂ ਆ ਇਹਨਾਂ ਕਰ ਲਾਂਗੀ ਨਹੀਂ ਤਾਂ।
ਏਦਾਂ ਮਿੱਟੀ ਕੱਢ ਓਏ, ਏਦਾਂ ਕੱਢੀ ਚੱਲ ਬਾਹਰ ਮਿੱਟੀ ਹੱਥ ਨਾਲ।
ਹੱਥ ਨਾਲ ਏਦਾਂ।
ਏਦਾਂ ਕਰੀ ਚੱਲ ਚੱਲ, ਫੇਰ ਉਹ ਬਣਾ ਦੂਗੀ ਤੇਰੀ ਖੁੱਡ। ਕੱਢੀ ਚੱਲ ਮਿੱਟੀ।
ਪਹਿਲਾਂ ਮਿੱਟੀ ਕੱਢੀ ਚੱਲ, ਫਿਰ
ਕੱਢੀ ਚੱਲ, ਕੱਢੀ ਚੱਲ, ਫੇਰ ਉਹ ਬਣਾ ਦੂਗੀ। ਹਾਂ, ਕੱਢ ਦੇ, ਕੱਢ ਦੇ ਮਿੱਟੀ ਸਾਰੀ। ਕਰੀ ਚੱਲ, ਦੂਰ ਮਾਰ ਚੱਕ ਕੇ ਮਿੱਟੀ ਪਿੱਛੇ ਨੂੰ। ਪੈਰਾਂ ਕੋਲ, ਪੈਰਾਂ ਕੋਲ ਸਦਾਈਆ, ਐਡੀ ਦੂਰ ਨਹੀਂ ਮਾਰਨ ਨੂੰ ਕਿਹਾ ਤੈਨੂੰ। ਪੈਰਾਂ ਕੋਲ ਏਦਾਂ ਏਦਾਂ ਕਰੀ ਚੱਲ ਪਿੱਛੇ ਨੂੰ।
ਏਦਾਂ ਦੀ।
ਆਹ ਦੇਖ, ਹਾਂ, ਉੱਥੋਂ ਖੁੱਡ ਵਿੱਚੋਂ ਟੋਆ ਪੱਟ ਥੱਲੇ ਇੱਥੇ ਏਦਾਂ ਕਰ।
ਤੈਨੂੰ ਕੱਲ ਹੋਰ ਬਣਾ ਤਦ।
ਤੈਨੂੰ ਬਣਾਉਣੀ ਕਿਉਂ ਨਹੀਂ? ਬਸ ਤੂੰ ਆ ਤੱਦਿਆ, ਤੂੰ ਉੱਥੇ ਕੱਢਿਆ, ਕੁਛ ਵੀ ਨਹੀਂ ਕੱਢਿਆ ਹੈਗਾ। ਤੰਨੀ ਨੇ ਆਪਣੀ ਢਾਹ ਲਾਣੀ ਹੁਣ। ਦੂਰ ਕਰਕੇ ਬਣਾ ਜੇ ਬਣਾਉਣੀ ਤਾਂ ਤੰਨੀ। ਇੱਥੇ ਬਣਾ। ਉਹ ਦੇਖ ਲੈ ਕਿੰਨੀ ਮਿਹਨਤ ਕਰਦੀ ਕੁੜੀ, ਤੂੰ ਤਾਂ ਕੁਛ ਨਹੀਂ ਕਰਦਾ ਹੈਗਾ, ਐਵੇਂ ਹੀ ਹੱਥ ਲਵੇੜ ਕੇ ਬੈਠਾ। ਤੈਨੂੰ ਕੁਛ ਨਹੀਂ ਆਉਂਦਾ ਹੈਗਾ।
ਲੈ ਸਾਈਡ।
ਤੈਨੂੰ ਨਹੀਂ ਕੁਛ ਵੀ ਆਉਂਦਾ ਦੇਗ ਕਰਨਾ। ਇਹ ਤਾਂ ਨਿਕੰਮਾ ਹੀ ਆ ਤੇਗ। ਤੇਗ ਨਿਕੰਮਾ ਆ ਹਨਾ? ਹਨਾ ਓਏ, ਨਿਕੰਮਾ ਆ। ਤੈਨੂੰ ਆਉਂਦਾ ਹੀ ਨਹੀਂ ਕੁਛ ਕਰਨਾ ਓਏ।
ਤੇ ਐ ਤੇ ਤੁੱਦ ਤੋਂ ਤੰਦਾ।
ਕਿਉਂ? ਇਹ ਤਾਂ ਤੰਨੀ ਦੀ ਆ। ਤੰਨੀ ਛੋਟੀ ਜਿਹੀ ਬਣਾਈ ਇਹਦੀ, ਇਹ ਛੋਟਾ ਆ। ਇਹ ਵੱਡਾ ਨਹੀਂ ਗਾ, ਇਹ ਛੋਟਾ ਆ। ਤੂੰ ਛੋਟੀ ਬਣਾਈ ਇਹਦੀ ਖੁੱਡ।
ਤਨੀ ਮੈਂ ਨਹੀਂ ਉੱਤੀ ਰਹੀ ਬਣਾਈ ਇੱਥੇ ਬੜੀ।
ਕਿੰਨੀ ਕਿੱਦਾਂ?
ਉਹ ਵੱਡੀ ਬਣਾਉਣੀ।
ਛੋਟੀ ਬਣਾਉਣੀ ਆ, ਨਿੱਕਾ ਆ ਤੰਨੀ।
ਓਕੇ।
ਛੋਟੀ ਜਿਹੀ ਬਣਾ ਕੇ ਦੇ ਦੇ ਇਹਨੂੰ, ਵੱਡੀ ਨਹੀਂ ਬਣਾਉਣੀ ਹੈਗੀ ਇਹਦੀ ਖੁੱਡ।
ਤਨੀ ਮੈਨੂੰ ਵੱਡੀ ਬਣਾ ਕੇ ਦਊ ਜੀ।
ਛੋਟੀ ਬਣਾ ਕੇ ਦੇਣੀ ਆ।
ਵੱਡੀ ਬਣਾ ਕੇ ਦਊ।
ਖੁੱਡ ਛੋਟੀ ਜਿਹੀ ਬਣਾਈ ਹੈ, ਛੋਟਾ ਆ ਤੇਰੇ ਤੋਂ।
ਨਹੀਂ।
ਕੀ ਗੱਲ ਆ?
ਮਾਰ ਲੱਤਾਂ 'ਚ ਮਾਰ ਨਹੀਂ ਤੇਰੇ।
ਮਾਰੀ ਜੇ ਮੈਂ ਕੋਟੂ ਬਹੁਤ।
ਤਨੀ ਮੇਰੀ ਵੱਡੀ ਦੇ ਦੁੱਧ ਬਣਾਉਣੀ।
ਹੁਣ ਸਾਡੇ ਘਰ ਨੂੰ ਆ ਜਾਈਂ।
ਓਕੇ।
ਆਹ ਬਸ ਇਹਦੀ ਖੁੱਡ ਬਣਾ ਕੇ ਚੱਲ ਜਾ। ਹਾਂ, ਇੰਨੀ ਕੁ ਬਸ ਛੱਡ ਦੇ, ਬਹੁਤ ਆ।
ਨਹੀਂ ਤੇ ਤੋਰ।
ਬਹੁਤ ਆ।
ਨਹੀਂ।
ਬਸ ਠੀਕ ਹੈ, ਚਲੋ ਜੀ, ਬਣ ਗਈ ਖੁੱਡ ਤੇਰੀ।
ਨਹੀਂ, ਅਜੇ ਨਹੀਂ ਬਣੀ।
ਚੱਲ ਬਹੁਤ ਆ ਤੰਨੀ। ਉਹ ਐਡੀ, ਉਹ ਕਿੱਡੀ ਵੱਡੀ ਬਣਾਤੀ ਖੁੱਡ ਉਹ ਤੰਨੀ ਨੇ।
ਅੱਧੀ ਤੋਂ।
ਐਡੀ ਵੱਡੀ ਤੰਨੀ ਖੁੱਡ।
ਨਹੀਂ, ਅੱਧੀ ਨਹੀਂ ਐਰੀ।
ਇੰਨੀ ਵੱਡੀ ਖੁੱਡ ਆ।
ਨਹੀਂ, ਅੱਧੀ ਦੀ।
ਕਿਉਂ? ਉਹ ਦੇ ਤਾਂ ਕਿੱਡੀ ਵੱਡੀ ਤੰਨੀ ਨੇ ਬਣਾਤੀ।
ਅੱਧੀ ਦੀ ਬਿਨੀ।
ਹੋਰ ਕਿੱਡੀ ਕਰਨੀ ਐ?
ਵੱਡੀ ਦੇ ਦੰਦੀ ਉਹ ਬਣੀ ਆ।
ਨਾ, ਉਹ ਤਾਂ ਛੋਟੀ ਜਿਹੀ ਆ, ਆ ਤੇਰੀ ਵੱਡੀ ਆ।
ਆਰੇ ਹੋਰ ਵੱਡੀ ਕਰਤੀ ਹੁਣ ਮੈਂ।
ਲੈ ਤਾਂ ਉਹ ਬਹੁਤ ਆ, ਬਸ ਬਸ ਤੰਨੀ, ਇਹਨੇ ਗਵਾਚ ਜਾਣਾ ਵਿੱਚ।
ਵਿੱਚ ਵੜ ਜਾਓ ਇਹ।
ਹੋਰ ਕੀ ਸੋਇਆ ਇੱਥੇ ਕਰਨਾ, ਕਹਿੰਦਾ ਬਿਸਤਰਾ ਲਾ ਲੈਣਾ ਇੱਥੇ ਮੈਂ।
ਇੱਕ ਚ ਤੰਨੀ ਨੇ ਸੌਂ ਕਰਨਾ, ਇੱਕ ਨੇ ਤੇਗ।
ਹੋਰ ਕੀ, ਬਸ ਬਸ ਤੰਨੀ, ਬਹੁਤ ਆ, ਨਾ ਕਰੀ ਚੱਲ ਹੁਣ, ਬਹੁਤ ਆ ਖੁੱਡ ਐਡੀ ਵੱਡੀ।
ਨਹੀਂ, ਐਡੀ ਤੁਰ ਦੇ ਤੇ ਨੀਤਾ।
ਐਡੀ ਵੱਡੀ ਖੁੱਡ ਆ।
ਤਨੀ ਦੀ।
ਤੰਨੀ ਦੀ ਤਾਂ ਨਿੱਕੀ ਆ।
ਆ ਦੇ ਮੇਰੀ।
ਉਹ ਲੈ ਤੰਨੀ।
ਐਡੀ ਕੁ।
ਉਹ ਤੇ ਤੇਰੀ ਕਿੱਡੀ ਵੱਡੀ ਬਣਾਤੀ ਇਹਨੇ। ਉਹ ਤੇਰੀ ਤੇਗ ਦੀ ਵੱਡੀ ਆ ਓਏ।
ਉਹ ਤੇ ਇਹ ਤੇਰੀ ਵੱਡੀ ਬਣਾਤੀ ਹੁਣ ਮੈਂ।
ਚੱਲ ਬਸ ਕਰ, ਬਹੁਤ ਆ, ਦੇਖ ਲੈ ਕਿ ਉਹਦੀ ਛੋਟੀ ਆ, ਤੇਰੀ ਵੱਡੀ ਆ ਉਹਦੀ।
ਤੇਗ ਦੇ ਘਰ ਨੂੰ ਨਾ ਜਾਈਂ, ਸਾਡੇ ਘਰ ਨੂੰ ਆਈਂ।
ਓਕੇ।
ਹਾਂ।
ਮੈਂ ਆਪਣੇ ਘਰ ਨੂੰ ਨਾ ਲੈਣੀ।
ਕਿਉਂ ਲੈ ਜਾਣਾ ਤੈਨੂੰ ਐ ਆਪਣੇ ਘਰ ਨੂੰ?
ਤਨੀ ਆ ਹੁਣ।
ਕਿੱਥੇ ਨੂੰ?
ਆ ਦੁੱਧ ਤੱਦ ਦੇ, ਇਹਨੂੰ ਤਾੜੀ ਤਾਰੇ ਏਦਾਂ।
ਕਿਉਂ ਜਿਆਦਾ ਉਹਨੂੰ ਲੱਗਾ ਆ ਬਣਾਉਣ, ਤੂੰ ਕਹ ਤੰਨੀ ਬਣਾ ਬਣਾ ਦੇ।
ਤਾੜੀ
ਲੈ ਲਓ।
ਤਾਰੇ ਦੁੱਧ ਇੱਧਰੋਂ।
ਕਰ ਲਓ ਮਿਹਨਤ। ਤੰਨੀ ਜਾ ਤੂੰ ਹੁਣ ਉੱਧਰ।
ਤੇਗ ਦੇ ਘਰ ਨੂੰ।
ਬਾਬੇ ਕੋਲ ਜਾ ਤੂੰ ਉੱਧਰ ਨੂੰ ਹੁਣ। ਆਹੋ, ਜਾ ਜਾ, ਕੋਈ ਨਹੀਂ।
ਤਾੜੀ ਦੁੱਧ ਤਾਰੇ।
ਮੇਰੀ ਖੜ ਜਾਣੀ ਆ।
ਨਹੀਂ, ਤੰਨੀ ਦੀ ਨੀ ਢਾਉਣੀ ਹੈਗੀ, ਤੰਨੀ ਨੇ ਰੱਖਣੀ ਆ। ਜੇ ਢਾਈ ਦੇਖ ਲਈ, ਇਹਨੇ ਤੇਰੇ ਨਾਲ ਜਾਣਾ। ਜਾ ਤੰਨੀ, ਰਹਿਣ ਦੇ, ਤੇਰੀ ਖੁੱਡ ਢਾਤੀ ਇਹਨੇ। ਫੇ ਖੁੱਡ ਨਾ ਢਾਈ, ਇੱਥੇ ਹੀ ਆ, ਖੁੱਡ ਨਹੀਂ ਢਾਉਣੀ ਹੈਗੀ। ਬਣਾ ਕੇ ਦੇ ਇਹਨੂੰ ਦੁਬਾਰਾ ਦੇ।
ਮੈਂ ਤੋਂ
ਤੰਨੀ ਚੱਲ ਜਾ, ਮੇਰੇ ਤੋਂ ਮੂਤੋਂ ਨਹੀਂ ਬਣਨੀ, ਮੇਰੇ ਤੋਂ ਮੂਤੋਂ ਨਹੀਂ ਬਣਨੀ ਹੈ। ਕੱਲ ਹੀ ਤੇਤੋਂ ਤੂਤੋਂ ਬਣ ਜੇ ਢਾ। ਤੰਨੀ ਨਾ ਜਾਈ, ਤੂੰ ਕਿ ਮੇਰੀ ਖੁੱਡ ਢਾਈ ਆ ਤੈਂ।
ਤੇਗ।
ਉਹ ਦੇਖ ਲੈ ਤੰਨੀ, ਹੁਣ ਬੋਲਦੀ ਆ ਤੈਨੂੰ। ਰਹਿਣ ਤੇ ਜਾ ਤੂੰ ਇੱਧਰ ਬਾਬੇ ਕੋ।
ਮੇਰੀ ਖੁੱਡ ਢਾਤੀ।
ਆਹ ਦੇ ਕੀ ਕਹਿੰਦੀ, ਉਹ ਕਹਿੰਦੀ ਕੀ ਆ ਦੇਖ।
ਮੇਰੀ ਖੁੱਡ ਢਾਤੀ।
ਕਿਉਂ ਢਾਈ?
ਤੂੰ ਹੀ ਨਹੀਂ ਅੰਦਰ ਨੂੰ ਤੰਦੇ।
ਕੋਈ ਨਹੀਂ, ਅੰਦਰ ਨੂੰ ਚੱਲਦੀ ਆ।
ਤੱਦ ਲੈਣ ਦੇ ਤੱਦ। ਇਧਰੋਂ ਵੀ ਧਾਰ ਮਾ ਥੋੜੀ ਤੰਨ।
ਇਹਨੂੰ ਨਾ ਲੈ ਕੇ ਜਾਇਆ ਕਰੀ ਤੰਨੀ, ਨਾਲ ਨਾ ਜਾਈ, ਇਹਨੇ ਖੁੱਡ ਢਾਤੀ ਤੇਰੀ। ਆ ਕੀ ਕਰਦਾ ਹੈ? ਹੁਣ ਕਿੱਧਰ ਨੂੰ ਤੁਰਿਆ ਲੈ ਕੇ ਹੈ ਓਏ? ਤੰਨੀ ਛੱਡ ਕੇ ਆ ਜੀ ਇਹਨੂੰ ਅੰਦਰ। ਅੱਛਾ ਹਾਂ, ਛੱਡ ਕੇ ਆ ਜੀ। ਹਾਂ।
ਇਹ ਤੋਂ ਕੁੰਡਾ ਖੁੱਲਦਾ ਥੋੜੀ ਆ। ਕੋਈ ਨਹੀਂ, ਛੱਡੇ ਤੂੰ ਅੰਦਰ। ਹਾਂ, ਇਹ ਤੋਂ ਕਿਹੜਾ ਕੁੰਡਾ ਖੁੱਲਦਾ ਆ? ਤੈਨੂੰ ਛੱਡ ਕੇ ਆ ਜਾਣਾ ਇਹਨੇ। ਛੱਡੇ ਆਈ, ਕੁੰਡਾ ਲਾ ਦੇਈਂ ਇਹਨੂੰ। ਇੱਥੋਂ ਛੱਡ ਦੇ ਕੁੰਡਾ ਬਸ। ਜਾ ਜਾ ਬਸ।